ਕੀ ਹਾਲ ਹੈ ਜੀ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਅੱਜ ਆਪਾਂ ਤੁਹਾਨੂੰ ਸਿਰਫ ਇਹਨਾਂ ਜਾਨਵਰਾਂ ਦਾ ਹੀ ਸ਼ੌਂਕ ਕਰਾਉਣਾ, ਆਪਣੇ ਮੁਰਗ ਅੰਡਰਟੇਕਰ ਦਾ ਤੇ ਆਪਣੀ ਮੁਰਗੀ ਚੰਨੋ ਦਾ ਤੇ ਪੀਲੀ ਗਲਵੀ ਮਾਦੀ ਦਾ, ਠੀਕ ਹੈ। ਅੱਜ ਦੂਜੇ ਜਾਨਵਰਾਂ ਦਾ ਸ਼ੌਂਕ ਨਹੀਂ ਕਰਾਉਣਾ, ਤੇ ਕਰੋ ਸ਼ੌਂਕ ਫਿਰ, ਠੀਕ ਹੈ। ਤੇ ਦੱਸੋ ਕਿਵੇਂ ਦਾ ਆਪਣਾ ਜਾਨਵਰ, ਇਹ ਆਪਣਾ ਮੁਰਗ ਅੰਡਰਟੇਕਰ, ਠੀਕ ਹੈ। ਜਿਵੇਂ ਰੈਸਲਿੰਗ ਦੇ ਵਿੱਚ ਅੰਡਰਟੇਕਰ ਦਾ ਨਾਮ ਆ, ਉੱਥੇ ਮੁਰਗਿਆਂ ਦੇ ਵਿੱਚ ਕਹਿ ਲਓ ਵੀ ਇਹਦਾ ਵੀ ਨਾਮ ਆ। ਨਾਮ ਇੱਦਾਂ ਆ ਇਹਦੇ, ਯਾਨੀ ਕਿ ਕਹਿ ਲਓ ਵੀ ਫੈਨ ਬਹੁਤ ਆ ਦੋਸਤ। ਤਕਰੀਬਨ ਮੈਂ ਦੇਖ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਕੋਈ ਦੋਸਤ ਮੇਰੇ ਤੋਂ ਸ਼ੌਂਕ ਕਰਨ ਆਉਂਦਾ ਜਾਂ ਮੇਰੇ ਤੋਂ ਬੱਚੇ ਲੈਣ ਆਉਂਦਾ ਨਾ ਮੁਰਗਿਆਂ ਦੇ, ਪੀਲੇ ਦੇ ਜਾਂ ਇਹਦੇ, ਇਹਨਾਂ ਫੋਟੋ ਜ਼ਰੂਰ ਕਰਾ ਕੇ ਜਾਂਦੇ ਆ। ਇਹਦੇ ਪੁੱਛਦੇ ਆ ਕਿ ਯਾਰ ਨਾਰ ਭਰਾ, ਤੇਰੇ ਕੋਲ ਇੱਕ ਮੁਰਗਾ ਅੰਡਰਟੇਕਰ ਜਿਹਦਾ ਤੂੰ ਅਕਸਰ ਜ਼ਿਕਰ ਕਰਦਾ ਹੁੰਦਾ, ਤੇ ਉਹ ਦਿਖਾ ਕਿੱਥੇ ਆ। ਫੇਰ ਇਹਨੂੰ ਇਹਦਾ ਸ਼ੌਂਕ ਕਰਾਈਦਾ, ਦਿਖਾਈਦਾ, ਫਿਰ ਇਹਨਾਂ ਫੋਟੋ ਜ਼ਰੂਰ ਕਰਾ ਕੇ ਜਾਂਦੇ ਆ, ਠੀਕ ਹੈ। ਤੇ ਇਹ ਉਹੀ ਆਪਣਾ ਮੁਰਗ ਅੰਡਰਟੇਕਰ ਆ, ਠੀਕ ਹੈ। ਤੇ ਜਦੋਂ ਇਹਦੀ ਜਵਾਨੀ ਸੀਗੀ, ਕਿਤੇ ਇਹਦਾ ਟਾਈਮ ਸੀਗਾ, ਉਸ ਟਾਈਮ ਇਹ ਜਦੋਂ ਪੈਰਬਾਜੀ ਕਰਦਾ ਹੁੰਦਾ, ਚਾਰ ਚਾਰ ਪੈਰ ਜੋਟੇ ਵਾਲੇ ਇਕੱਠੇ ਮਾਰਦਾ ਹੁੰਦਾ ਸੀ, ਦੱਸਦਾ ਹੁੰਦਾ ਸੀ ਮੂਹਰਲੇ ਮੁਰਗੇ ਨੂੰ। ਚਲੋ ਹੁਣ ਤਾਂ ਸਿਆਣਾ ਹੋ ਗਿਆ, ਹੁਣ ਤਾਂ ਆਪਾਂ ਐਵੇਂ ਹੀ ਕਹਿ ਲਓ ਵੀ ਇਹਦੇ ਨਾਲ ਧੱਕਾ ਨਹੀਂ ਕਰੀਦਾ। ਤੇ ਜਿੱਥੇ ਮੈਂ ਸੇਲ ਕੀਤਾ ਸੀ, ਬਾਅਦ 'ਚ ਮੈਂ ਵਾਪਸ ਲੈ ਕੇ ਆਇਆ। ਪਹਿਲਾਂ ਮੈਂ ਸੇਲ ਕਰਤਾ ਸੀ ਇਹੋ ਬਜੂਹਾ ਇੱਕ ਸਾਲ ਰੱਖ ਕੇ ਬੱਚੇ ਬੁੱਚੇ ਲੈ ਕੇ। ਤੇ ਜਦੋਂ ਮੇਰੇ ਬੱਚੇ ਉਹ ਬੱਚੇ ਲੈ ਕੇ ਬੱਚੇ ਵੇਚਣੇ ਸ਼ੁਰੂ ਕੀਤੇ, ਰਿਜ਼ਲਟ ਆਉਣਾ ਸ਼ੁਰੂ ਹੋਇਆ, ਤੇ ਦੋਸਤ ਭਰਾਵਾ ਇਹਦੇ ਬੱਚਿਆਂ ਦੀ ਡਿਮਾਂਡ ਹੀ ਬਹੁਤ ਕਰਨ ਲੱਗ ਪਏ। ਇਹਦੀ ਇੱਦਾਂ ਦੀ ਕਹਾਣੀ ਆ, ਮੈਂ ਸੁਣਾ ਹੀ ਦਿੰਦਾ ਤੁਹਾਨੂੰ, ਦੱਸ ਦਿੰਦਾ। ਤੇ ਉਹ ਬੱਚਿਆਂ ਦੀ ਡਿਮਾਂਡ ਕਰਨ ਲੱਗ ਪਿਆ, ਫਿਰ ਮੈਨੂੰ ਦੁਬਾਰਾ ਲੈ ਕੇ ਆਉਣਾ ਪਿਆ। ਤੇ ਜਿਹੜੇ ਦੋਸਤ ਤੋਂ ਗਿਆ ਸੀ ਇਹ ਜਾਨਵਰ ਬਜੂਈ ਮੈਂ ਸੇਲ ਕੀਤਾ ਅਜੇ ਭਾਜੀ ਤੋਂ, ਤੇ ਉਹ ਪਿੰਡ ਦੇ ਵਿੱਚ ਉਹਨਾਂ ਜਾਨਵਰ ਤਪਾਉਣੋਂ ਹਟ ਗਏ ਸੀ ਬੰਦੇ, ਠੀਕ ਆ। ਇੰਨਾ ਕੁੱਟ ਕਟਾਪਾ ਕਰਦਾ ਹੁੰਦਾ ਸੀ, ਠੀਕ ਹੈ। ਤੇ ਹੁਣ ਇਹਦੇ ਕੰਢੇ ਆਪਾਂ ਦਿੱਤੇ ਵੱਢ, ਹੁਣ ਤਾਂ ਇਹ ਸਿਆਣਾ ਹੋ ਗਿਆ, ਠੀਕ ਹੈ। ਪਰ ਜੋ ਇਹਨੇ ਬੱਚੇ ਬਣਾਏ ਆ ਆਪਣੇ ਕੋਲ ਜਾਂ ਬਣਾਉਂਦਾ ਆ, ਯਾਨੀ ਕਿ ਕਹਿ ਲਓ ਵੀ ਰੂਹ ਖੁਸ਼ ਹੁੰਦੀ ਆ ਚੀਜ਼ ਦੇਖ ਕੇ, ਠੀਕ ਹੈ। ਯਾਨੀ ਕਿ ਹਜੇ ਵੀ ਜਵਾਨੀ ਵਾਲੀਆਂ ਗੱਲਾਂ ਬਾਤਾਂ ਕਰਨ ਲੱਗ ਪੈਂਦਾ ਕਈ ਵਾਰੀ, ਪਰ ਹੁਣ ਜਵਾਨ ਤਾਂ ਹੈ ਨਹੀਂ, ਹੁਣ ਤਾਂ ਬੁੱਢਾ ਹੋਇਆ ਆ। ਆਂਡਿਆਂ 'ਚ ਵੀ ਬੱਚੇ ਘੱਟ ਬਣਦੇ ਹੁਣ ਇਹਦੇ, ਠੀਕ ਹੈ।
ਤੇ ਉਹ ਫਿਰ ਉੱਥੋਂ ਮੈਂ ਭਾਈ ਤੋਂ ਵਾਪਸ ਲੈ ਲਿਆ। ਵਾਪਸ ਲਿਆ ਜਦੋਂ ਇਹਦੇ ਉਹਦੇ ਇਹਦੇ ਸਿਰ 'ਚ ਕੰਡਾ ਆਇਆ ਸੀ। ਮੈਨੂੰ ਕਹਿੰਦਾ ਭਾਜੀ, ਕਹਿੰਦਾ ਯਾਰ ਇਹਦੇ ਕੰਡਾ ਆਇਆ ਸਿਰ 'ਚ, ਦੇਖ ਲੈ ਜੇ ਤੂੰ ਸੈੱਟ ਕਰ ਸਕਦਾ। ਤੇ ਮੈਂ ਸੈੱਟ ਤਾਂ ਕਰ ਲਿਆ, ਲੇਕਿਨ ਇਹਨੂੰ ਹੁਣ ਦਿੱਕਤ ਆਉਂਦੀ ਥੋੜ੍ਹੀ ਜਿਹੀ ਕਈ ਵਾਰੀ ਸਾਹ ਲੈਣ 'ਚ, ਉਹ ਸਿਰ 'ਚ ਕੰਡਾ ਲੱਗਾ ਹੋਣ ਦਾ ਕਰਕੇ ਨਾ। ਤੇ ਜਦੋਂ ਇਹਨੂੰ ਕਦੇ ਫੜੀਦਾ ਫਿਰ ਇਹ ਇੱਦਾਂ ਸਾਹ ਲੈਂਦਾ ਹੋਰ ਤਰ੍ਹਾਂ ਜਿੱਦਾਂ ਵੀ। ਤੇ ਉਹ ਕੰਡੇ ਦਾ ਕਰਕੇ ਸਿਰ 'ਚ ਸਿੱਧਾ ਕੰਡਾ ਲੰਘਿਆ, ਖੁੱਲ੍ਹੇ ਕੰਡਿਆਂ 'ਤੇ ਤਪਾਇਆ ਸੀ ਉਹਨੇ, ਜਿੰਨੀ ਵਾਰੀ ਤਪਾਇਆ ਤਕਰੀਬਨ ਬਜੂਹਿਆਂ ਦੇ ਵਿੱਚ। ਤੇ ਇਹਦੇ ਬੱਚੇ ਆਪਾਂ ਬੜੀ ਦੂਰ ਦੂਰ ਤੱਕ ਸੇਲ ਕੀਤੇ। ਇਹਦੇ ਇਹ ਉਹ ਮੁਰਗਾ ਮੇਰਾ ਜਿਹਦੇ ਬੱਚੇ ਐਡਵਾਂਸ ਬੁੱਕ ਰਹਿੰਦੇ, ਹੁਣ ਵੀ ਬੱਚੇ ਯਾਨੀ ਕਿ ਇਹਦੇ ਐਡਵਾਂਸ ਹੀ ਬੁੱਕ ਹੀ ਆ ਤਕਰੀਬਨ, ਠੀਕ ਹੈ। ਤੇ ਬਾਕੀ ਤੁਸੀਂ ਜਾਨਵਰ ਦੀ ਸ਼ਾਈਨ ਦੇਖ ਕੇ ਦੱਸਿਓ ਕਿਵੇਂ ਦਾ ਲੱਗਦਾ ਤੁਹਾਨੂੰ। ਇਹਦੀ ਖੂਬਸੂਰਤੀ ਦੱਸ ਖੂਬਸੂਰਤੀ ਦੱਸਿਓ ਕਿੱਦਾਂ ਦੀ ਹੈ ਇਹਦੀ। ਕੁਆਲਿਟੀ ਤਾਂ ਚਲੋ ਜਿੱਦਾਂ ਦੀ ਹੈਗੀ ਤੁਹਾਡੇ ਸਾਹਮਣੇ ਹੈ, ਖੂਬਸੂਰਤ ਲੱਗਦਾ ਹੈ ਉਹ। ਇਹਨਾਂ ਲਾਈ ਆਪਾਂ ਆਹ ਮੁਰਗੀ ਚੰਨੋ ਤੇ ਉਹ ਗਲਵੀ ਮੁਰਗੀ ਕਾਜਲ ਦੀ ਧੀ ਪੀਲੀ। ਉਹ ਲਾਉਣ ਦਾ ਕਾਰਨ ਇਹ ਆ ਕਿ ਮੈਂ ਚਾਹੁੰਦਾ ਉਹ ਮੁਰਗੀ ਬਣਾ ਕੇ ਦੇਵੇ ਆਪਾਂ ਨੂੰ ਜੈਡ ਬਲੈਕ ਗਲਵੇ ਬੱਚੇ। ਆਪਣੇ ਕੋਲ ਪਹਿਲਾਂ ਵੀ ਉਹ ਬਰੀਡ ਸੀਗੀ, ਕਾਲੀਆਂ ਮੁਰਗੀਆਂ ਗਲਵੀਆਂ ਸੀਗੀਆਂ, ਉਹ ਚੀਜ਼ ਮੈਂ ਦੁਬਾਰਾ ਬਣਾਉਣੀ ਚਾਹੁੰਦਾ, ਤਾਂ ਕਰਕੇ ਇਹ 'ਤੇ ਥੋੜ੍ਹਾ ਜਿਹਾ ਇਹ ਪੀਲੇ ਮੁਰਗੇ ਨਾਲੋਂ ਲਾਹ ਕੇ ਇਹਦੇ ਨਾਲ ਲਾਉਣ ਦਾ ਕਾਰਨ ਹੀ ਇਹ ਤਾਂ ਲਾਈ ਇਹਦੇ ਨਾਲ। ਬਾਕੀ ਦੇਖਦੇ ਹਾਂ ਰਿਜ਼ਲਟ ਆਏ ਤੇ ਪਤਾ ਲੱਗੂਗਾ ਵੀ ਕਿਵੇਂ ਦੇ ਬਣਦੇ ਬੱਚੇ, ਠੀਕ ਹੈ। ਬਾਕੀ ਤੁਸੀਂ ਕਰੋ ਸ਼ੌਂਕ। ਇਹ ਕੈਮਰਾ ਆਪਾਂ ਟਿਕਾਉਂਦੇ ਹਾਂ ਇੱਥੇ, ਇੱਕ ਮਿੰਟ ਹਿਲਦਾ ਥੋੜ੍ਹਾ, ਇਹ ਇਹ ਇੱਕ ਮਿੰਟ ਇੱਥੇ ਰੱਖਦੇ ਆ, ਇਹ ਇੱਕ ਮਿੰਟ ਇੱਕ ਮਿੰਟ ਇਹ ਇੱਥੇ ਰੱਖਦੇ ਆ। ਠੀਕ ਆ, ਕੈਮਰਾ ਆਪਾਂ ਸੈੱਟ ਕਰ ਦਿੱਤਾ। ਇੱਥੇ ਤੁਸੀਂ ਕਰੋ ਸ਼ੌਂਕ, ਠੀਕ ਆ। ਉਹ ਮੁਰਗੀ ਫਿਰਦੀ ਚੰਨੋ ਪਰੇ ਨੂੰ ਚਲ ਗਈ ਹੈ, ਚੰਨੋ ਲੱਗਦਾ ਮੈਨੂੰ ਪਰੇ ਚਲ ਗਈ। ਚੰਨੋ ਇੱਧਰ ਨੂੰ ਆ, ਸਾਹਮਣੇ ਆ ਕੈਮਰੇ ਦੇ ਮਾੜਾ ਜਿਹਾ। ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਠੀਕ ਹੈ, ਫੇਰ ਹੀ ਸ਼ੌਂਕ ਕਰਾਉਣ ਦਾ ਮਜ਼ਾ ਆਉਂਦਾ। ਵੀਡੀਓ ਤਕਰੀਬਨ ਮੈਂ ਡੇਲੀ ਬਲੌਗ ਪਾਉਂਦਾ ਰਹਿੰਦਾ, ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਦੱਬ ਕੇ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਫੇਰ ਹੀ ਮਜ਼ਾ ਆ ਸ਼ੌਂਕ ਕਰਨ ਦਾ ਨਾਲੇ ਕਰਾਉਣ ਦਾ, ਠੀਕ ਹੈ। ਬਾਕੀ ਦੇਖੋ ਇਹਨੂੰ ਪਤਾ ਵੀ ਮੇਰਾ ਸ਼ੌਂਕ ਹੁੰਦਾ ਪਿਆ, ਉਨਾ ਹੀ ਜ਼ਿਆਦਾ ਇਹਨੂੰ ਆਉਂਦਾ ਕੈਮਰੇ ਵੱਲ ਨੂੰ, ਫੋਟੋ ਖਿਚਾਉਣ ਦਾ ਬਹੁਤ ਸ਼ੌਕੀਨ ਹੈ ਉਹ।
ਠੀਕ ਹੈ, ਜਿੱਦਾਂ ਕਿ ਮੈਂ ਪਹਿਲਾਂ ਗੱਲ ਕਰਦਾ ਸੀਗਾ ਕਿ ਆਪਾਂ ਫਿਰ ਵਾਪਸ ਲੈ ਆਂਦਾ ਭਾਜੀ ਬਜੋਇਆਂ ਤੋਂ, ਤੇ ਹੁਣ ਆਪਣੇ ਕੋਲ ਇਹਨੂੰ ਦੁਬਾਰਾ ਤਿੰਨ ਚਾਰ ਸਾਲ ਹੋ ਗਏ, ਯਾਨੀ ਕਿ ਪੰਜ ਸਾਲ ਤੋਂ ਉੱਪਰ ਉਮਰ ਹੋ ਗਈ। ਜਦੋਂ ਆਪਾਂ ਲੈ ਕੇ ਆਂਦਾ ਸੀਗਾ, ਡੋਡੀਆਂ ਤੋਂ ਕੰਡੇ ਬਣਨੇ ਸ਼ੁਰੂ ਹੋਏ ਸੀ ਮਾੜੇ ਮਾੜੇ। ਹੁਣ ਤਾਂ ਇਹਦੇ ਕੰਡੇ ਆ ਕੇ ਉਦੋਂ ਬਾਅਦ ਕੰਡੇ ਆਪਾਂ ਵੱਢ ਵੀ ਦਿੱਤੇ। ਕਹਿ ਲਓ ਵੀ ਹੁਣ ਤਾਂ ਪੰਜ ਸਾਲ ਪਲੱਸ ਉਮਰ ਹੋ ਗਈ ਇਹਦੀ। ਲੇਕਿਨ ਕਹਿ ਲਓ ਵੀ ਜਾਨਵਰ ਉੱਦਾਂ ਦਾ ਉੱਦਾਂ ਦਾ ਹੀ ਆ, ਯਾਨੀ ਕਿ ਜਿੱਦੀ ਸ਼ਾਈਨ ਸੀਗੀ। ਇੱਕ ਇਹਦੀ ਹੋਰ ਖਾਸੀਅਤ ਆ, ਇਹ ਪੂਰਾ ਕਦੇ ਵੀ ਝੜਦਾ ਨਹੀਂ ਉਹ। ਜਿੱਦਾਂ ਕਈ ਜਾਨਵਰ ਸਾਰੇ ਝੜ ਜਾਂਦੇ ਆ ਨਾ, ਮੇਰੇ ਤੋਂ ਹੋਰ ਵੀ ਹੈਗੀਆਂ ਮੁਰਗੀਆਂ, ਉਹ ਸਾਰੀਆਂ ਝੜ ਕੇ ਫੇਰ ਦੁਬਾਰਾ ਖੰਭ ਕੱਢਦੀਆਂ। ਇਹਦੀ 'ਚ ਇਹ ਆ ਕਿ ਇਹ ਕਦੇ ਵੀ ਪੂਰਾ ਨਹੀਂ ਝੜਦਾ, ਇੱਕ ਖੰਭ ਝਾੜਦਾ ਨਾਲ ਹੀ ਕੱਢ ਲੈਂਦਾ ਦੂਜਾ। ਇਹਦੀ ਇਹ ਵੀ ਖਾਸੀਅਤ ਆ, ਠੀਕ ਹੈ। ਬਾਕੀ ਇਹ ਪੈਰ ਜਿਹੜੇ ਇਹਦੇ ਥੱਲੇ ਪੈਰਾਂ ਦੇ ਭੌਰੀਆਂ, ਇੱਕ ਇੱਕ ਪੈਰ 'ਚ ਭੌਰੀ ਆ। ਉਹ ਜਦੋਂ ਦਾ ਮੈਂ ਲਿਆਂਦਾ ਉਦੋਂ ਦੀ ਆ, ਮੈਂ ਛੇੜਿਆ ਨਹੀਂ ਇਹਨੂੰ ਭੌਰੀ ਨੂੰ, ਕਿਉਂਕਿ ਆਪਾਂ ਤਾਂ ਕਿਹੜੀ ਲੜਾਉਣਾ, ਆਪਾਂ ਤਾਂ ਬਰੀਡ ਕਰਨੀ। ਉਹ ਰੋੜਿਆਂ ਦੇ ਉੱਪਰ ਖੜ੍ਹਾ ਨਾ, ਅਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਮੰਨਦਾ ਪੈਰ ਨੂੰ, ਇੱਕ ਪੈਰ ਦੇ ਥੱਲੇ ਹੈਗੀ ਆ। ਆਹ ਮੈਂ ਤੁਹਾਨੂੰ ਦੱਸਿਆ ਹੀ ਹੈ ਨਾ ਵੀ ਇਹਨੂੰ ਇੱਦਾਂ ਸਾਹ ਲੈਣ 'ਚ ਕਈ ਵਾਰ ਦਿੱਕਤ ਹੁੰਦੀ ਆ, ਇੱਦਾਂ ਸਾਹ ਲੈਂਦਾ ਫਿਰ। ਉਹ ਸਿਰ 'ਚ ਕੰਡਾ ਲੱਗਾ ਹੋਇਆ ਇਹਦੇ, ਉਹਦਾ ਕਰਕੇ ਆ। ਇੱਕ ਥੋੜ੍ਹਾ ਜਿਹਾ ਬੁਢਾਪਾ ਵੀ ਦਿਖਾਉਣ ਲੱਗ ਪਿਆ ਹੁਣ, ਬੁਢਾਪਾ ਵੀ ਹੈ ਇੱਥੇ, ਬੁੜ੍ਹਾ ਹੋਣ ਲੱਗ ਪਿਆ ਨਾ ਹੁਣ, ਹੋ ਹੀ ਗਿਆ ਆ ਹੋਣਾ ਕੀ। ਹੂੰ ਬਾਕੀ ਤੁਸੀਂ ਕਮੈਂਟ ਵਿੱਚ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਇਹਦੀ ਸ਼ਾਈਨ ਤੇ ਕੁਆਲਿਟੀ, ਠੀਕ ਹੈ। ਤੇ ਇੱਥੇ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ, ਮਿਲਦੇ ਫਿਰ ਅਗਲੇ ਬਲੌਗ 'ਚ। ਤਦ ਤੱਕ ਆਪਣੇ ਸ਼ੌਂਕ ਨਾਲ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।